ਕੈ ਕਿਲੋ ਹੋਊ? ਬਹੁਤ ਭਾਰਾ, ਬੜਾ ਜ਼ਿਆਦਾ ਭਾਰਾ। ਤੁਸੀਂ ਇਕੱਲੇ ਕਿਵੇਂ ਚੱਕੋਗੇ? ਚਲ ਮੈਂ ਖਿੱਚ ਕੇ ਲੈ ਚੱਲਦੇ ਹਾਂ, ਚਲੋ।
ਚੱਲ ਤੂੰ।
ਬੰਦਾ ਖਿੱਚਦਾ ਨਹੀਂ, ਬੰਦੇ ਕਾ ਵੀਡੀਓ ਬਣਾ। ਹਾਂ, ਚੱਕੋ। ਇਹਦਾ ਮੱਟ ਜਿਹਾ ਬੜਾ ਭਾਰਾ।
ਮੇਰੇ ਬਾਕਾ ਸਾਰਾ ਕੰਮ ਕਰੀ ਜਾ।
ਹਾਂ, ਅੱਜ ਅਸੀਂ ਬੰਦਾ ਕੰਮ ਲਾਤਾ, ਹੁਣ ਬੰਦਾ ਲੈ ਕੇ ਜਾਊ ਗੱਡੀ। ਹਾਏ ਓਏ ਰੱਬਾ, ਬੜਾ ਭਾਰਾ ਵੀ। ਇੰਨਾ ਵਜਨ ਇਹ ਚ ਕਿਵੇਂ? ਤਾਂ ਥੋੜਾ ਜਿਹਾ ਸੀ।
ਪੱਥਰ ਦੇ ਆ।
ਕੀ ਆ ਇਹ? ਪੱਥਰ ਦਾ ਮਤਲਬ ਕੀ ਹੈ? ਰਿਓ ਆ?
Super.
Super power.
Hello ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MUNDI FAMILY VLOGS ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਤੁਹਾਡੇ ਨਾਲ ਬਲੌਗ ਸ਼ੇਅਰ ਕਰਨ ਲੱਗੇ ਹਾਂ। ਤੇ ਲਓ ਜੀ, ਇੱਥੇ ਟਾਈਮ ਸੀਗਾ ਸ਼ਾਮ ਦਾ, ਸ਼ਾਮ ਦੇ ਸ਼ਾਇਦ 5 ਕੁ ਵਜੇ ਹੋਏ ਸੀਗੇ। ਇੱਥੇ ਕੀ ਟਾਈਮ ਹੋਣਾ, 5 ਨਹੀਂ ਹੋਣਾ, 4:30 ਹੋਣਗੇ, ਇੰਨਾ ਕੀ ਟਾਈਮ ਸੀਗਾ। ਸੂਰਜ ਵੀ ਦੱਸਦਾ ਆ ਵੀ 4 ਕੁ ਦਾ ਹੀ ਟਾਈਮ ਸੀ, 4, 4:30 ਦਾ। ਤੇ ਆਪਾਂ ਲੱਗੇ ਸੀਗੇ ਟੋਕਾ ਕਰਨ, ਜਿਹੜੇ ਆਪਾਂ ਪੱਠੇ ਸਾਰੇ ਵੱਢ ਕੇ ਰੱਖ ਲਏ ਸੀਗੇ ਨਾ, ਇਕੱਠੇ ਵੱਢਤੇ ਸੀਗੇ ਸਾਰੇ ਇੱਕੋ ਵਾਰ 'ਚ, ਤੇ ਉਹਦੇ ਵਿੱਚੋਂ ਟੋਕਾ ਥੋੜ੍ਹਾ ਥੋੜ੍ਹਾ ਕਰਕੇ ਕਰ ਲਿਆ। ਤੇ ਹੁਣ ਮੈਂ ਲੱਗੀ ਸੀਗੀ ਇੱਥੇ ਟੋਕਾ ਕਰਨ, ਕਿਉਂਕਿ ਹੁਣ ਤੁਹਾਨੂੰ ਪਤਾ ਵੀ ਜਿਹੜੇ ਪੱਠੇ ਆ ਨਾ, ਹਰਾ, ਜਿਹਨੂੰ ਆਪਾਂ ਹਰਾ ਨੀਰਾ ਚਾਰਾ ਕਹਿੰਦੇ ਆ, ਉਹ ਹੁਣ ਬਹੁਤ ਥੋੜ੍ਹਾ ਹੁੰਦਾ ਆ, ਤਾਂ ਕਰਕੇ ਥੋੜ੍ਹਾ ਥੋੜ੍ਹਾ ਕਰਕੇ ਸਾਰਦੇ ਆ ਵੀ ਹੈ ਨਾ, ਸੰਨੀ ਜੀ ਕਰਨ ਨਾਲੋਂ ਚਲੋ ਪੱਠੇ ਰਲਾਉਣੇ ਜਿਹੜੇ ਵਧੀਆ ਰਹਿੰਦੇ ਆ। ਤੇ ਪਲੀਜ਼ ਮੇਰੀ ਰਿਕੁਐਸਟ ਆ ਤੁਹਾਡੇ ਅੱਗੇ ਵੀ ਜੇਕਰ ਤੁਸੀਂ ਵੀਡੀਓ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਬੈਲ ਦੇ ਨਾਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਆਈਕਨ ਦਾ ਬਟਨ ਦਬਾਉਣਾ ਨਾ ਭੁੱਲਿਓ, ਕਿਉਂਕਿ ਤੁਸੀਂ ਹਰੇਕ ਵੀਡੀਓ ਨੂੰ ਬੜੀ ਆਸਾਨੀ ਨਾਲ ਦੇਖ ਸਕੋ ਵੀ ਤੁਹਾਡੇ ਕੋਲੇ ਨੋਟੀਫਿਕੇਸ਼ਨ ਆ ਜਾਵੇ ਤੇ ਨਾਲ ਦੀ ਨਾਲ ਤੁਸੀਂ ਵੀਡੀਓ ਵਾਚ ਕਰ ਲਵੋ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਕਰਾਂਗੇ ਟੋਕਾ, ਮਸ਼ੀਨ ਚਾਲੂ ਕਰ ਲਈਏ। ਤੇ ਹਾਂਜੀ, ਹੁਣ ਮੈਂ ਕਰੂੰਗੀ ਟੋਕਾ ਇੱਥੇ। ਤੇ ਹਸਬੈਂਡ ਹੁਣ ਠੀਕ ਨੇ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਫਰਕ ਆ, ਤੇ ਫਿਰ ਵੀ ਥੋੜ੍ਹਾ ਥੋੜ੍ਹਾ ਕੰਮ ਕਰਦੇ ਆ, ਥੋੜ੍ਹਾ ਹੀ। ਜਿੱਦਾਂ ਅੱਜ ਇਹਨਾਂ ਨੇ ਬਰਸੀਨ ਬੀਜਿਆ ਸੀਗਾ, ਫਿਰ ਹੁਣ ਉਹ ਵਾਲਾ ਕੰਮ ਜਿਹੜਾ ਸੀਗਾ ਉਹ ਇਹਨਾਂ ਦਾ ਹੀ ਸੀਗਾ ਹੈ ਨਾ, ਇਹਨਾਂ ਨੇ ਬੀਜਣਾ ਸੀ। ਤੇ ਜਿਹੜਾ ਉਹ ਤੁਸੀਂ ਪਹਿਲਾਂ ਵੀਡੀਓ ਦੇਖੀ ਆ, ਸੁਪਰ ਉਹਨੂੰ ਕਹਿੰਦੇ ਆ, ਕੋਈ ਖਾਦ ਆ ਉਹ ਸੁਪਰ, ਇੰਨਾ ਜ਼ਿਆਦਾ ਥੱਲਾ ਭਾਰੀ ਸੀਗਾ। ਨਾਲੇ ਉਹਦੇ ਵਿੱਚ ਮੇਰੇ ਖਿਆਲ ਨਾਲ ਵਜ਼ਨ ਉਹ ਜੇ ਆਪਾਂ ਵੱਧ ਤੋਂ ਵੱਧ ਦੇਖੀਏ ਵੀ ਕਿੰਨੇ ਕਿੱਲੋ ਹੋਊਗਾ, ਮਸਾਂ ਕੋਈ 15-20 ਕੁ ਕਿੱਲੋ ਹੋਣਾ। ਵਜਨ ਉਹ 'ਚ ਕਿੰਨਾ ਸੀ, ਵਾਹਿਗੁਰੂ ਵਾਹਿਗੁਰੂ, ਪਤਾ ਨਹੀਂ ਕੀ ਇੱਟ ਪੱਥਰ ਜਿਹਾ ਸੀਗਾ ਉਹ। ਉਹ ਤਾਂ ਵਜਨ ਹੀ ਬਹੁਤ ਸੀਗਾ। ਨਹੀਂ 15-20 ਕਿੱਲੋ ਵਜਨ ਤਾਂ ਬੰਦਾ ਆਰਾਮ ਨਾਲ ਚੱਕ ਲੈਂਦਾ ਆ, ਇੰਨਾ ਵੀ ਕੋਈ ਜ਼ਿਆਦਾ ਨਹੀਂ ਹੁੰਦਾ ਗਾ। ਪਰ ਉਹ ਤਾਂ ਚੱਕਿਆ ਹੀ ਨਹੀਂ ਸੀ ਜਾਂਦਾ, ਐਂ ਲੱਗਦਾ ਸੀ ਵੀ ਜਿਵੇਂ 50 ਕਿੱਲੋ ਦਾ ਥੈਲਾ ਹੁੰਦਾ ਆ। ਅਤੇ ਫਿਰ ਉਹਨੂੰ ਮੈਂ ਖਿੱਚ ਕੇ ਇਹਨਾਂ ਨੂੰ ਬਾਹਰ ਦੇਤਾ, ਰੇੜੇ ਦੇ ਵਿੱਚ ਰੱਖ ਕੇ ਲੈ ਗਏ। ਬਰਸੀਨ ਬੀਜਿਆ ਸੀਗਾ ਅੱਜ, ਅਤੇ ਛਿੱਟਾ ਤਾਂ ਬੇਟੇ ਨੇ ਦੇਤਾ ਸੀ, ਬਾਕੀ ਸਾਰਾ ਕੁਛ ਇਹਨਾਂ ਨੇ ਦੇਖ ਲਿਆ ਹੈ ਨਾ ਵੀ ਕਿੱਦਾਂ ਬੀਜ ਰਲਾ ਕੇ ਦੇਣਾ, ਕੀ ਸਾਰਾ ਕੁਛ ਕਰਨਾ ਹੈ ਨਾ। ਬਾਕੀ ਉਹ ਵਾਲਾ ਪ੍ਰੋਸੈਸ ਇਹਨਾਂ ਨੂੰ ਹੀ ਪਤਾ ਹੁਣ, ਨਾ ਤਾਂ ਮੈਨੂੰ ਪਤਾ ਆ, ਨਾ ਬੱਚਿਆਂ ਨੂੰ ਉਹ ਚੀਜ਼ ਦਾ ਪਤਾ ਆ ਹੈ ਨਾ। ਅਤੇ ਚਲੋ ਜੀ, ਰਲ ਮਿਲ ਕੇ ਕੰਮ ਆ ਜਿਹੜਾ ਹੋ ਗਿਆ। ਆਪਾਂ ਪੁਰਾਣੇ ਪੱਠੇ ਜਿਹੜੇ ਤੇ ਲੋ ਪਹਿਲਾਂ ਜਿਹੜੇ ਕੀ ਸੀਗਾ, ਉਹ ਵੱਡੇ ਵੱਡੇ ਚਰੀ ਸੀ ਹੈ ਨਾ ਸ਼ਾਇਦ, ਉਹ ਵੀ ਮੈਂ ਮਕਾਈ, ਅਤੇ ਆਹ ਵਾਲਾ ਜਿਹੜਾ ਤੋੜੀਆ ਸੀਗਾ, ਟਾਂਡੀ ਤੋੜਿਆ ਜਿਹਾ ਹੈ ਨਾ, ਇਹ ਵੀ ਮੈਂ ਮਕਾਇਆ, ਦੇਖ ਲਓ ਵੱਢ ਵੱਢ ਕੇ। ਅਤੇ ਫਿਰ ਅਗਲਾ ਕਮੈਂਟਾਂ ਦੇ ਵਿੱਚ ਆ ਕੇ ਜਾਤ ਪਾਤ ਪਰਖਦਾ ਆ, ਅਤੇ ਜਾਤਾਂ ਦੇ ਵਿੱਚ ਕੁਛ ਨਹੀਂ ਰੱਖਿਆ, ਬੇਈਮਾਨੀ ਅੱਜ ਕੱਲ੍ਹ ਨਾ ਤਾਂ ਜੀ ਜਨਤਾ ਦੇ ਇਹਦੇ ਵਿੱਚ ਨਾ ਇੰਨੇ ਜ਼ਿਆਦਾ ਭੱਬੂ ਕੁੱਤੇ ਆ, ਤੁਹਾਨੂੰ ਮੈਂ ਦੱਸ ਦਿੰਦੀ ਹਾਂ, ਜੀਆਂ ਜੰਤਾਂ ਦੇ ਵਿੱਚ ਵੀ ਕੋਈ ਜ਼ਹਿਰ ਨਹੀਂ ਰਹਿ ਗਈ। ਅੱਗੇ ਭੱਬੂ ਕੁੱਤੇ ਨੂੰ ਜਦੋਂ ਮੈਂ ਛੋਟੀ ਹੁੰਦੀ ਸੀ, ਜੇ ਕਦੇ ਕਦੇ ਭੱਬੂ ਕੁੱਤਾ ਦੇਖ ਵੀ ਲਿਆ ਨਾ ਦੂਰੋਂ, ਤਾਂ ਮੇਰੇ ਧੱਫੜ ਹੋ ਜਾਂਦੇ ਹੁੰਦੇ ਸੀਗੇ। ਤੁਸੀਂ ਯਕੀਨ ਮੰਨੋ ਵੀ ਮੈਂ ਪੂਰੀ ਲਾਲ ਸੁੱਜ ਫੁੱਲ ਜਾਂਦੀ ਸੀ ਭੱਬੂ ਕੁੱਤੇ ਨੂੰ ਦੇਖਦੀ ਸਾਰੇ, ਉਹਦੇ ਜਿਹੜੇ ਕੰਡੇ ਜਿਹੇ ਹੁੰਦੇ ਨਾ, ਉਹ ਐਂ ਲੱਗਦਾ ਹੁੰਦਾ ਸੀ ਵੀ ਉਹ ਆਪਣੇ ਚੁੱਭ ਗਿਆ। ਅਤੇ ਹੁਣ ਆਹ ਪੱਠਿਆਂ ਦੇ ਵਿੱਚ ਇੰਨੇ ਭੱਬੂ ਕੁੱਤੇ ਸੀਗੇ, ਕੋਈ ਜ਼ਹਿਰ ਨਹੀਂ ਉਹਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ। ਮੈਂ ਵੱਢੇ ਵੀ ਆ, ਪਾਏ ਵੀ ਆ ਪਸ਼ੂਆਂ ਨੂੰ, ਦੇਖ ਲਓ ਹੁਣ ਤੁਹਾਡੇ ਸਾਹਮਣੇ ਟੋਕਾ ਵੀ ਕਰੀ ਜਾਂਦੇ ਹਾਂ, ਕੋਈ ਮੇਰੇ ਭੱਬੂ ਕੁੱਤਾ ਨਹੀਂ ਲੜਿਆ ਗਾ, ਕਿਉਂਕਿ ਹੈ ਹੀ ਨਹੀਂ ਹੁਣ ਜੀਆਂ ਜੰਤਾਂ ਦੇ ਵਿੱਚ ਜ਼ਹਿਰ ਨਹੀਂ ਹੈਗੀ। ਜ਼ਹਿਰ ਹੈਗੀ ਆ ਹੁਣ ਇਨਸਾਨਾਂ ਦੇ ਵਿੱਚ। ਇਨਸਾਨ ਇੰਨਾ ਜ਼ਹਿਰੀਲਾ ਆ ਕਿ ਬੰਦੇ ਨੂੰ ਅੱਖਾਂ ਅੱਖਾਂ 'ਚ ਹੀ ਪੂਰੀ ਜ਼ਹਿਰ ਉਹਦੇ ਵਿੱਚ ਹੁੰਦੀ ਆ ਵੀ ਤੁਹਾਨੂੰ ਡੱਸ ਜੂਗਾ ਉਹ ਅੱਖਾਂ ਅੱਖਾਂ ਦੇ ਨਾਲ, ਇੰਨੀ ਕੁ ਜ਼ਹਿਰ ਇਨਸਾਨ ਦੇ ਵਿੱਚ ਹੋ ਗਈ ਆ। ਅਤੇ ਮੈਂ ਤਾਂ ਮੇਰਾ ਮੰਨਣਾ ਇਹ ਆ ਵੀ ਐਵੇਂ ਕਿਸੇ ਨੂੰ ਦੇਖ ਕੇ ਸੜੋ ਨਾ, ਬੁਝੋ ਨਾ, ਕੰਮ ਕਰੋ। ਵਾਹਿਗੁਰੂ ਨੇ ਜੋ ਤੁਹਾਨੂੰ ਦੇਣਾ, ਤੁਹਾਡੇ ਕਰਮਾਂ 'ਚ ਬਹੁਤਾ ਥੋੜ੍ਹਾ, ਦੁੱਖ ਸੁੱਖ ਜੋ ਵੀ ਹੈ ਜੀ, ਉਹ ਤੁਹਾਨੂੰ ਮਿਲੇ ਹੀ ਜਾਣਾ ਆ, ਹੈ ਨਾ, ਜੋ ਤੁਹਾਡੇ ਕਰਮਾਂ 'ਚ ਲਿਖਤਾ। ਜ਼ਰੂਰੀ ਤਾਂ ਨਹੀਂ ਹੈਗਾ ਵੀ ਜੇ ਤੁਸੀਂ ਕਰੋੜਪਤੀ ਹੋ ਤਾਂ ਤੁਹਾਡੇ ਕੋਲੇ ਤੁਸੀਂ ਵਧੀਆ ਹੋਵੋਗੇ। ਹੋ ਸਕਦਾ ਕਰੋੜਪਤੀ ਨੂੰ ਰੋਗ ਇਹੋ ਜਿਹਾ ਹੋਵੇ, ਉਹਦਾ ਇਲਾਜ ਹੀ ਨਾ ਹੋਵੇ। ਜੇ ਤੁਸੀਂ ਗਰੀਬ ਹੋ, ਤੁਹਾਨੂੰ ਨੀਂਦ ਬੜੀ ਸੋਹਣੀ ਆਉਂਦੀ ਆ ਕੰਮ ਕਰਕੇ ਥੱਕ ਕੇ। ਅਤੇ ਮੈਨੂੰ ਕਮੈਂਟ ਦੇ ਵਿੱਚ ਚੂੜੀ ਸ਼ਬਦ ਵਰਤਿਆ ਗਿਆ। ਮੈਂ ਬੈਠੀ ਉੱਥੇ ਅਸੀਂ ਸ਼ੋਰਟ ਵੀਡੀਓ ਬਣਾਤੀ ਮੈਂ, ਹੈ ਨਾ, ਉਹ ਅਸੀਂ ਉਹ ਕਰਦੇ ਸੀ, ਪੱਠੇ ਪੁੱਠੇ ਵੱਢ ਕੇ ਪਾਣੀ ਪੀਂਦੇ ਸੀ। ਉਹ ਵੀਡੀਓ ਦੇ ਵਿੱਚੋਂ ਕੱਢ ਕੇ ਮੈਂ ਵੀਡੀਓ ਸ਼ੋਰਟ ਵੀਡੀਓ ਬਣਾਤੀ, ਘੁੱਟ ਪਾਣੀ ਦਾ ਪਿਆ ਕੇ, ਪਤਾ ਨਹੀਂ ਕੀ ਕੁਛ ਇੱਦਾਂ ਦਾ ਗਾਣਾ। ਮੈਂ ਤੁਹਾਨੂੰ ਲਿੰਕ ਦੇ ਦੂੰਗੀ ਉਹਦਾ, ਹੈ ਨਾ, ਕਮੈਂਟਾਂ ਦੇ ਵਿੱਚ ਤੁਹਾਨੂੰ ਲਿੰਕ ਦੇ ਦੂੰ ਉਹ ਵੀਡੀਓ ਦਾ ਵੀ, ਤੁਸੀਂ ਆਪ ਵੀ ਪੜ੍ਹ ਲਿਓ। ਵਿੱਚ ਇੰਨੇ ਜ਼ਿਆਦਾ ਹੈ ਨਾ ਕੁੱਤੇ ਕੁੱਤੀਆਂ ਦੇ ਇਮੋਜੀ ਲਾਏ, ਹੱਸਣ ਦੇ ਲਾਏ, ਫਿਰ ਇੱਕ ਵਰਡ ਲਿਖਿਆ ਗਿਆ ਉੱਥੇ ਚੂੜੀ।
ਕੋਈ ਵੀ ਇਨਸਾਨ ਆ, ਰਾਣੀ ਆਪਦੇ ਗੇਟ ਦਾ ਅੱਗਾ ਸੁੰਬਰ ਕੇ ਨੌਕਰਾਣੀ ਤਾਂ ਨਹੀਂ ਬਣ ਜਾਂਦੀ, ਰਹਿੰਦੀ ਤਾਂ ਰਾਣੀ ਹੋਈ ਆ। ਜੇ ਹੁਣ ਮੈਂ ਆਪਦੇ ਘਰ ਦਾ ਕੰਮ ਕਰਦੀ ਹਾਂ, ਜੇ ਮਤਲਬ ਜਿਹਨੇ ਉਹ ਵਰਡ ਲਿਖਿਆ ਨਾ, ਜਿਹੜੀ ਜਨਾਨੀ ਨੇ, ਮੈਨੂੰ ਪਤਾ ਵੀ ਕਿਹਨੇ ਲਿਖਿਆ, ਸਾਰਾ ਪਤਾ ਮੈਨੂੰ, ਉਹਦਾ ਬੈਕਗਰਾਉਂਡ ਪਤਾ, ਉਹਦਾ ਅੱਗਾ ਪਿੱਛਾ ਉਹਦਾ ਮੈਂ ਸਭ ਜਾਣਦੀ ਹਾਂ, ਪਿਛਵਾੜਾ ਉਹਦਾ, ਠੀਕ ਆ। ਖੋਲ੍ਹਣ ਨੂੰ ਉਹਦੇ ਵੀ ਮੈਂ ਭੇਦ ਖੋਲ੍ਹ ਸਕਦੀ ਹਾਂ। ਜਿਵੇਂ ਕਹਿੰਦੇ ਮੈਨੂੰ ਕੀ ਲੋੜ ਪਈ ਆ, ਮੈਂ ਆਪਦੇ ਘਰ ਦਾ ਕੰਮ ਕਰਨਾ ਆ, ਮੈਨੂੰ ਉਹਦੇ ਤੱਕ ਕੀ। ਉਹ ਗੱਲ ਮੇਰੇ ਬੇਟਾ ਕਹਿੰਦਾ ਹੁੰਦਾ, ਮੰਮੀ ਆਪਾਂ ਦੁਨੀਆ ਜਿੱਤਣ ਆਏ ਆ, ਇਕੱਲੀ ਉਹਨੂੰ ਨਹੀਂ। ਜੇ ਕਿਤੇ ਉਹਦੇ ਭੇਡ ਜੀ ਦੇ ਉਹਦੇ ਚਿੱਤ 'ਚ ਕਿਤੇ ਭੁਲੇਖਾ ਹੋਊਗਾ ਨਾ, ਮੈਂ ਉਹਨੂੰ ਅਟੈਂਸ਼ਨ ਦੇ ਦੂੰਗੀ। ਮੈਂ ਇਕੱਲੀ ਉਹਨੂੰ ਜਿੱਤਣ ਨਹੀਂ ਆਈ, ਅਸੀਂ ਦੁਨੀਆ ਜਿੱਤਣ ਆਏ ਹਾਂ, ਠੀਕ ਆ। ਜਿੱਤ ਹੋਵੇ ਨਾ ਹੋਵੇ, ਪਰ ਆਪਦੀ ਵਾਹ ਪੂਰੀ ਲਾਵੋ, ਠੀਕ ਆ। ਜਦੋਂ ਗੁਰੂ ਮਹਾਰਾਜ ਨੇ ਆਪਾਂ ਨੂੰ ਇੰਨਾ ਸੋਹਣਾ ਦੇਹ ਦਿੱਤੀ ਆ, ਹੱਥ ਦਿੱਤੇ ਆ, ਰੱਬ ਨੇ ਮੂੰਹ ਦਿੱਤਾ, ਜ਼ਬਾਨ ਦਿੱਤੀ ਆ, ਕੰਮ ਕਰ ਲਓ। ਅਸੀਂ ਕੰਮ ਕਰਦੇ ਹਾਂ, ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਕੇ ਖਾਂਦੇ ਹਾਂ। ਖੇਤਾਂ ਦੇ ਵਿੱਚ ਤਾਂ 70 ਸਾਲ ਦੀ ਉਮਰ ਸੀਗੀ ਬਾਬੇ ਨਾਨਕ ਦੇਵ ਜੀ ਦੀ ਅਖੀਰਲੇ ਸਮੇਂ ਜਦੋਂ ਕੰਮ ਕੀਤਾ, ਜਦੋਂ ਉਹਨਾਂ ਨੇ ਕਿਹਾ ਨਾ ਵੀ ਕਿਰਤ ਕਰੋ। ਅਸੀਂ ਤਾਂ ਬਾਬੇ ਨਾਨਕ ਦੇ ਦੱਸੇ ਹੋਏ ਆਦੇਸ਼ਾਂ 'ਤੇ ਚੱਲਦੇ ਹਾਂ, ਠੀਕ ਆ। ਜੇ ਹੁਣ ਉਹਦੇ ਦਿਮਾਗ ਦੇ ਵਿੱਚ ਫਰਕ ਆ, ਮੇਰੇ ਤਾਂ ਨਹੀਂ ਹੈਗਾ। ਜੇ ਮੈਂ ਹੁਣ ਉਹਦੇ ਕਮੈਂਟਾਂ 'ਤੇ ਆ ਕੇ ਮੈਂ ਆਹ ਨਾ ਕੰਮ ਛੱਡਦਾ, ਮੈਂ ਤਾਂ ਨਹੀਂ ਛੱਡਣ ਲੱਗੀ, ਮੈਂ ਤਾਂ ਵੱਧ ਕਰੂੰਗੀ। ਮੈਂ ਤਾਂ ਉਹ ਚੀਜ਼ ਆ, ਜਿੰਨਾ ਤੁਸੀਂ ਛੇੜੋਗੇ ਨਾ, ਮੈਂ ਉਨੀ ਛੇੜੂੰਗੀ। ਕਿਤੇ ਭੁਲੇਖੇ 'ਚ ਹੋਊਗੀ ਉਹ। ਜੇ ਜਿੱਦਾਂ ਹੁਣ ਮੇਰੇ ਹਸਬੈਂਡ ਬਿਮਾਰ ਹੋਏ ਸੀਗੇ, ਜੇ ਕਿਤੇ ਮਤਲਬ ਉਹਨੇ ਤੰਦਰੁਸਤ ਨੇ, ਉਹਦਾ ਘਰ ਵਾਲਾ ਵੀ ਤੰਦਰੁਸਤ, ਉਹ ਆਪ ਵੀ ਤੰਦਰੁਸਤ, ਉਹਨੇ ਤਾਂ ਵੀ ਪਸ਼ੂ ਵੇਚਤੇ। ਮੈਨੂੰ ਫੋਨ ਕਰਕੇ ਕਹਿੰਦੀ ਇੱਦਾਂ ਇੱਦਾਂ ਕਰਕੇ ਇੱਕ ਕੱਟੀ ਆ, ਉਹ ਰਾਟ ਪਾਈ ਜਾਂਦੀ ਆ। ਮੈਂ ਉਹਨੂੰ ਕਿਹਾ ਵੀ, ਕਿਉਂਕਿ ਮੈਨੂੰ ਪਿਆਰ ਆ, ਇੱਥੇ ਅਸੀਂ ਮਸਤੀ 'ਚ ਕੰਮ ਕਰਦੇ ਆ, ਪੂਰਾ ਮਸਤ ਆ ਅਸੀਂ, ਹੈ ਨਾ। ਕਹਿੰਦੀ ਇੱਕ ਝੋਟੀ ਆ, ਮੈਂ ਉਹਨੂੰ ਕਿਹਾ, ਮੈਂ ਵੇਚੀ ਨਾ ਇਹ, ਨਾ ਵੀ ਘਰ ਦੇ ਪਸ਼ੂ ਪਾਲ ਕੇ ਵੇਚੀ ਦੇ ਨਹੀਂ ਹੁੰਦੇ, ਰੱਖ ਲਾ। ਕਹਿੰਦੀ ਉਹ ਤਾਂ ਰਾਟ ਪਾਈ ਜਾਂਦੀ ਆ। ਮੈਂ ਕਿਹਾ ਭਾਈ ਉਹਦਾ ਟੀਕਾ ਟੂਕਾ ਕਰਾ ਦਿਓ, ਹੈ ਨਾ, ਵੀ ਉਹਨੂੰ ਕੱਖ ਪੰਡਾ ਪਾ ਦਿਓ, ਵੀ ਜੇ ਰਾਟ ਪਾਈ ਜਾਂਦੀ ਆ, ਦੇਖ ਲਓ ਕੀ ਗੱਲ ਹੋਈ ਆ, ਹੈ ਨਾ। ਮੋੜ ਕੇ ਉਹਨੇ ਮੈਨੂੰ ਪਤਾ ਕੀ ਜਵਾਬ ਦਿੱਤਾ? ਕਹਿੰਦੀ ਟੀਕਾ ਕਰਾਉਣ ਨੂੰ ਵੀ ਤਾਂ ਪੈਸੇ ਚਾਹੀਦੇ ਆ। ਉਹ ਭਰਾਵਾ ਮੇਰਿਆ, ਜੇ ਤੁਹਾਡੇ ਘਰੇ ਆਟਾ ਹੈ ਨਹੀਂ, ਅਗਲਾ ਆਟਾ ਦੇ ਦੂ, ਰੋਟੀ ਤਾਂ ਨਹੀਂ ਪਕਾ ਕੇ ਦੇ ਦੂ। ਜੇ ਰੱਬ ਨੇ ਤੁਹਾਨੂੰ ਕੱਟੀ ਦਿੱਤੀ ਸੀ ਤਾਂ ਉਹਦਾ ਟੀਕਾ ਟੂਕਾ ਕਰਾ ਲੈਂਦੇ, 200-250 ਰੁਪਈਆ ਕਮਾ ਲਓ, ਹੱਥ ਦਿੱਤੇ ਆ ਰੱਬ ਨੇ। ਹੁਣ ਸਾਡੇ ਵੀ ਤਾਂ ਸੁੱਖ ਨਾਲ ਖੜ੍ਹੀ ਆ, ਝੋਟੀ ਖੜ੍ਹੀ ਆ, ਮੈਂ ਘਰ ਦੇ ਪਾਲੇ ਹੋਏ ਪਸ਼ੂ ਨੇ ਆਹ ਜਿੰਨੇ ਮੇਰੇ ਕੋਲ ਨੇ। ਜਿੱਦਾਂ ਮੇਰੇ ਹਸਬੈਂਡ ਬਿਮਾਰ ਹੋਏ ਸੀ ਨਾ, ਉਹਦੇ ਤੰਦਰੁਸਤ ਵੇਚਤੇ, ਅਸੀਂ ਕਿਸੇ ਨੂੰ ਵੀ ਵੇਚਣ ਦਾ ਨਾਂ ਨਹੀਂ ਰੱਖਿਆ। ਮੈਂ ਕੰਮ ਕਰਿਆ, ਨਾ ਮੈਂ ਕਿਸੇ 'ਤੇ ਆਸ ਰੱਖੀ ਆ, ਨਾ ਮੈਂ ਕਿਸੇ ਨੂੰ ਫੋਨ ਕਰਕੇ ਦੱਸਿਆ ਮੇਰਾ ਘਰ ਵਾਲਾ ਬਿਮਾਰ ਆ, ਤੁਸੀਂ ਖਬਰ ਲੈ ਲਓ, ਮੇਰਾ ਘਰ ਵਾਲਾ ਬਿਮਾਰ ਆ, ਤੁਸੀਂ ਆ ਜਾਓ ਦਵਾਈ ਦਵਾ ਦਿਓ। ਆਪਾਂ ਕਿਸੇ ਨੂੰ ਨਹੀਂ ਦੱਸਿਆ। ਕੋਈ ਕਿਸੇ ਦਾ ਨਹੀਂ ਹੈਗਾ ਇੱਥੇ। ਕੰਮ ਕਰੋ, ਦਵਾਈ ਬੂਟੀ ਲਵੋ, ਵਾਹਿਗੁਰੂ ਅੱਗੇ ਅਰਦਾਸ ਕਰੋ, ਦੇਹ ਨੂੰ ਤੰਦਰੁਸਤੀ ਮੰਗੋ।
ਆਪਦੀ ਲਾਈਫ ਦੇ ਵਿੱਚ ਇੰਜੋਏ ਕਰੋ, ਠੀਕ ਆ? ਦੁੱਖ ਸੁੱਖ ਜਿਉਂਦੀ ਜਾਗਦੀ ਦੇਹ 'ਤੇ ਹੀ ਆਉਂਦੇ ਹੁੰਦੇ ਨੇ, ਮੋਇਆਂ 'ਤੇ ਕੁਛ ਨਹੀਂ ਆਉਂਦਾ। ਜਿਹੜਾ ਬੰਦਾ ਮਰ ਜਾਂਦਾ ਨਾ, ਉਹ ਜੱਗ ਛੱਡ ਦਿੰਦਾ, ਠੀਕ ਆ? ਉਹਨੂੰ ਮਗਰੋਂ ਉੱਥੇ ਕੁਛ ਹੋਈ ਜਾਵੇ, ਕੁਛ ਆਈ ਜਾਵੇ, ਕੁਛ ਜਾਈ ਜਾਵੇ, ਮਗਰੋਂ ਉਹ ਤਾਂ ਨਹੀਂ ਦੇਖਣ ਆਉਂਦਾ। ਜਿਹੜੇ ਜਿਉਂਦੇ ਹੁੰਦੇ ਆ, ਉਹਨੂੰ ਲੱਗਦਾ ਵੀ ਹਾਏ ਸਾਡੇ 'ਤੇ ਦੁੱਖ ਪੈ ਗਿਆ, ਸਾਡੇ ਨਾਲ ਐਂ ਹੋ ਗਿਆ, ਸਾਡੇ ਨਾਲ ਐਂ ਹੋ ਗਿਆ। ਇਹ ਦੁੱਖ ਸੁੱਖ ਨੂੰ ਹੱਸ ਕੇ ਸਿਰ ਮੱਥੇ ਲਿਆ ਕਰੋ, ਐਵੇਂ ਦੂਜੇ ਬੰਦੇ ਨੂੰ ਕੰਮ ਕਰਦੇ ਦੇਖ ਕੇ ਨਾ ਮੱਚਿਆ ਕਰੋ, ਠੀਕ ਆ ਜੀ? ਮੇਰਾ ਮੰਨਣਾ ਤਾਂ ਇਹ ਹੈ, ਬਾਕੀ ਅਗਲੇ ਦੀ ਸੋਚ ਆ। ਮੈਨੂੰ ਚੂੜੀ ਜਾਂ ਕਿਸੇ ਵੀ ਵਰਡ ਹੋਰ ਨਾਲ ਪਰਖਣ ਦੀ ਜਾਂ ਬੋਲਣ ਦੀ ਅੱਗੇ ਵਾਸਤੇ ਸੋਚ ਸਮਝ ਕੇ ਕਮੈਂਟ ਕਰੀ, ਤੇਰੇ ਇਹੋ ਜਿਹੇ ਆ ਕੇ ਲੀੜੇ ਪਾੜ ਕੇ ਜਾਊ ਨਾ, ਦੇਖ ਲਾ। ਮੈਂ ਤਾਂ ਘਰੇ ਬੈਠੀ ਬੈਠੀ ਦੁਨੀਆ ਨੂੰ ਕਰ ਦੂੰ, ਹਿਲਾ ਦੂੰ। ਇੰਨਾ ਸੋਚ ਲਾ ਵੀ ਜੇ ਤੂੰ ਹੁਣ ਅੱਗੇ ਤਾਂ ਉਹ ਕਮੈਂਟ ਉੱਦਾਂ ਹੀ ਪਿਆ, ਸਭ ਸਕਰੀਨਸ਼ਾਟ ਪਏ ਨੇ ਤੇਰੇ ਸਾਰੇ, ਤੇਰੇ ਜੰਮਣ ਵਾਲਿਆਂ ਨੂੰ ਦਿਖਾਊਂ ਮੈਂ, ਫਿਰ ਦਈ ਤੂੰ ਉੱਥੇ ਕੀ ਜਵਾਬ ਦਿੰਨੀ ਆ। ਮੈਂ ਕਿਸੇ ਦਿਨ ਵੀਡੀਓ 'ਚ ਵੀ ਲਾ ਦੇਣੇ ਨੇ। ਥੋੜ੍ਹੀ ਜਿਹੀ ਮੈਂ ਬਿਜ਼ੀ ਚੱਲ ਰਹੀ ਹਾਂ, ਕੋਈ ਗੱਲ ਨਹੀਂ, ਮੈਂ ਹੋ ਜਾਣਾ ਫ੍ਰੀ, ਮੇਰੇ ਘਰ ਵਾਲੇ ਨੇ ਸਾਂਭ ਲੈਣੀ ਆਪਣੀ ਡਿਊਟੀ, ਠੀਕ ਹੈ? ਮੈਂ ਬਾਰ-ਬਾਰ ਮੇਰੇ ਇੱਕੋ ਹੀ ਸ਼ਬਦ ਆ, ਕੰਮ ਕਰੋ ਮਸਤ ਰਹੋ, ਕੰਮ ਕਰੋ ਮਸਤ ਰਹੋ। ਮੈਨੂੰ ਨਾ ਪਰਖਿਆ ਕਰ, ਮੈਨੂੰ ਨਾ ਕੁਛ ਵੀ ਬੋਲਿਆ ਕਰ। ਤੇਰੇ ਘਰੇ ਰੋਟੀ ਪੱਕਦੀ ਆ, ਖਾ ਲਾ, ਨਹੀਂ ਹੱਥ 'ਚ ਬਾਟਾ ਫੜ ਕਿਸੇ ਚੌਂਕ 'ਚ ਖੜ੍ਹ ਜਾ, ਠੀਕ ਆ? ਬਥੇਰੀ ਦੁਨੀਆ ਦਾਨੀ ਦਾਨੀ ਪਈ ਆ, ਤੈਨੂੰ ਕੋਈ ਨਾ ਕੋਈ ਆਨਾ ਦਵਾਨਾ ਦੇ ਕੇ ਹੀ ਜਾਊਗਾ। ਜੇ ਇਹਦੇ ਤੇਰੇ ਲੱਛਣ ਨੇ ਨਾ, ਤੈਨੂੰ ਚੌਂਕ 'ਚ ਵੀ ਖੜ੍ਹਾਏ ਦੇਣਾ ਤੇਰੇ ਲੱਛਣਾਂ ਨੇ ਕਿਸੇ ਦਿਨ, ਠੀਕ ਆ? ਵੈਸੇ ਵੀ ਤੁਹਾਡਾ ਸਰਨੇਮ ਆ ਮੰਗਤੇ। ਜੇ ਮੈਂ ਚੂੜੀ ਆ, ਫਿਰ ਤੂੰ ਮੈਨੂੰ ਦੇਖੇ ਬਿਨਾਂ ਕਿਉਂ ਨਹੀਂ ਰਹਿ ਸਕਦੀ? ਮੈਂ ਤਾਂ ਕਦੇ ਨਹੀਂ ਦੇਖਦੀ ਕਿਸੇ ਨੂੰ ਅੱਗੇ ਨਾ ਪਿੱਛੇ ਮੁੜ ਕੇ, ਕੰਮ ਕਰਦੀ ਆ, ਗੇਟ ਬੰਦ ਕਰ ਲਿਆ ਆਪਦਾ, ਅੰਦਰ ਕੰਮ ਕਰੀਦਾ, ਠੀਕ ਆ? ਕਦੇ ਕਿਸੇ ਵੱਲ ਨਹੀਂ ਦੇਖਿਆ, ਕਦੇ ਵੀ ਕਿਸੇ ਵੱਲ ਨਹੀਂ ਦੇਖਿਆ। ਮੈਂ ਪਿੱਛੇ ਵੱਲ ਤਾਂ ਊਈਂ ਨਹੀਂ ਦੇਖਦੀ, ਕਦੇ ਵੀ ਨਹੀਂ ਦੇਖਿਆ ਪਿੱਛੇ ਮੁੜ ਕੇ। ਤਾਂ ਮੈਂ ਹੁਣ ਵੀ ਕੰਮ ਕਰਦੀ ਹਾਂ, ਮੈਂ ਦੇਖਦੀ ਹਾਂ ਪਿੱਛੇ ਮੁੜ ਕੇ ਵੀ ਕਿੱਥੇ ਕੈਮਰਾ, ਕਿੱਥੇ ਕੀ ਹੋ ਰਿਹਾ, ਕਿੱਧਰ ਪਸ਼ੂ ਪੂੰਛਾਂ ਮਾਰਦੇ ਆ, ਕਿੱਧਰ ਕੀ ਕਰਦੇ, ਮੈਂ ਕੁਛ ਵੀ ਨਹੀਂ ਦੇਖਦੀ। ਮੈਂ ਆਪਦੇ ਕੰਮ ਵੱਲ ਧਿਆਨ ਦਿੱਤਾ ਹੋਇਆ ਪੂਰਾ ਪੂਰਾ, ਨਹੀਂ ਮੈਂ ਕੈਮਰੇ ਵੱਲੇ ਦੇਖੀ ਜਾਵਾਂ। ਚਲੋ ਜੀ, ਹੁਣ ਆਪਾਂ ਧਾਰ ਕੱਢ ਲਈਏ।
ਆਏ ਹੋਏ ਰੱਬਾ। ਇੱਕ ਮੈਂ ਅੱਜ ਰੀਲ ਦੇਖੀ, ਹਾਂ, ਮੈਟ ਦੇ ਉੱਤੇ ਉਹ ਮੱਝ ਬੰਨੀ ਹੋਈ ਤੇ ਕਟਰੂ ਥੱਲੇ ਛੱਡਿਆ ਹੋਇਆ, ਕਟਰੂ ਖਾਸਾ ਤਕੜਾ, ਉਹ ਖਿੱਚਿਆ ਖਿੱਚ ਹੁੰਦਾ, ਉਹ ਖਿੱਚਿਆ ਖਿੱਚਦੀ ਖਿੱਚਦੀ ਆਪੇ ਤਿਲਕ ਗਈ, ਕੱਟਾ ਉੱਤੇ ਆਪ ਥੱਲੇ। 5 ਤਾਂ ਵੱਜ ਗਏ ਨਾ।
ਨਾਲਾ ਕੁੜੇ। ਸ਼ਾਰਟ ਬਣਾ ਪਾਈ ਤੂੰ। ਇਹ ਤੇ ਗਾਣੇ ਘੈਂਟ ਜੀ ਵੀਡੀਓ। ਖੜੀ ਰਹਿ।